ਗਾਇਸ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵੇਰ ਦਾ ਟਾਈਮ ਹੋ ਚੁੱਕਿਆ, ਬੱਚੇ ਹੋ ਗਏ ਤਿਆਰ। ਆਪਾਂ ਨਵਦੀਪ ਨੂੰ ਚੜਾ ਕੇ ਆਣਾ ਵੈਨ ਤੇ, ਉਸ ਤੋਂ ਬਾਅਦ ਆਪਾਂ ਸਮਾਨ ਲਿਆਣੇ ਆ, ਫਿਰ ਆਪਦੇ ਕੰਮ ਦੀ ਤਿਆਰੀ ਕਰਦੇ ਆ। ਹਰਮਨ, ਗੇਟ ਖੋਲ ਬੇਟਾ, ਤੂੰ ਕਿੱਧਰ ਗਿਆ? ਇਹ ਨਾ ਇਹ ਰੋਜ਼ ਲੇਟ ਹੁੰਦੇ ਨੇ, ਸਮਝਾਓ ਇਹਨਾਂ ਨੂੰ ਮਾੜਾ।
ਇੱਕ ਮਿੰਟ, ਇੱਕ ਮਿੰਟ। ਅਸੀਂ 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 ਨਾ ਰੋਜ਼ ਤਿਆਰ ਹੋ ਕੇ ਬਹਿ ਜਾਂਦੇ ਹਾਂ, ਡੈਡੀ ਲੇਟ ਆਉਂਦੇ ਨੇ।
ਆਹੋ ਲੈ, ਮੈਂ ਲੇਟ ਕਿਉਂ ਆਣਾ? ਐ ਮੈਂ ਆਵਾਜ਼ਾਂ ਮਾਰਦਾ ਰਹਿਣਾ ਤੁਹਾਨੂੰ ਬਾਹਰ।
ਤੁਸੀਂ ਲੇਟ ਆਉਂਦੇ। ਐਵੇਂ ਕੁਛ ਵੀ ਡੈਡੀ, ਕੁਛ ਵੀ, ਕੁਛ ਵੀ ਆਪਣੇ ਵੱਲੋਂ ਹੀ।
ਨਾ ਮੈਂ ਛੇਤੀ ਆਇਆ ਨਾ, ਤਿਆਰ ਹੋ ਗਏ, ਤੁਸੀਂ ਨਹੀਂ ਹੁੰਦੇ ਤਿਆਰ।
ਐਵੇਂ ਐਵੇਂ ਨਾ ਡੈਡੀ।
ਹਾਂ, ਮੈਂ ਆ ਗਿਆ ਸਬਜ਼ੀ ਦੁਕਾਨ ਤੇ ਸਬਜ਼ੀ ਲੈਣ, ਤੇ ਆਪਾਂ ਲੈ ਕੇ ਫਿਰ ਚੱਲਦੇ ਆ ਘਰੇ ਜੀ।
ਆ ਗਿਆ ਗਾ ਸਬਜ਼ੀ ਲੈਣ ਮੇਰਾ ਵੀਰ।
ਹਾਂਜੀ, ਬਾਈ ਜੀ ਆਲੂ ਪਾਈ ਜਾਂਦੇ ਆ। ਹਾਂ ਗਾਇਸ, ਮੈਂ ਆ ਗਿਆ ਘਰੇ ਤੇ ਆਲੂ ਲਿਆਂਦੇ ਆਪਾਂ। ਕੀ ਗੱਲ, ਮਿੱਟੀ ਵਾਲੇ ਕੀ ਲੱਗਿਆ ਹੋਇਆ ਇਹਨਾਂ ਨੂੰ?
ਨਿਰੀ ਮਿੱਟੀ ਹੈ, ਨਿਰੀ ਮਿੱਟੀ।
ਹੈਂ? ਅੱਛਾ, ਤੇ ਚਲੋ ਆਪਾਂ ਕਰਦੇ ਆਪਣਾ ਕੰਮ ਸਟਾਰਟ। ਮੈਨੂੰ ਚਾਹ ਤਾਂ ਦੇ ਦੇ ਯਾਰ। ਹਾਂ, ਤੂੰ ਰਹਿਣ ਦੇ ਵੱਡੀ ਸ਼ਹਿਨਸ਼ਾਹ।
ਅੱਛਾ, ਵੀਡੀਓ ਚਲਾਈ ਕੜਾਏ ਆਏਗਾ।
ਇਹ ਇਸ ਤਰ੍ਹਾਂ ਕਰਦੀ ਹੈ ਮੇਰੇ ਨਾਲ, ਵੇਲਾ ਕੈਂਚੀ ਚੱਕ ਕੇ ਮਾਰਨ ਲੱਗੀ ਸੀ ਹੁਣ ਮੈਨੂੰ। ਆਹ ਲਿਆਂਦੀ ਸੀ, ਆਹ ਵੇਖ ਹੱਥ ਪਰਾਂ ਕਰ ਲਈ, ਕਹਿੰਦੀ ਵੀਡੀਓ ਬਣਾਉਂਦੀ ਵੀ ਥੱਲੇ ਕਰ ਲਈ।
ਆ ਕੱਟਣ ਲਿਆਈ ਸੀ, ਖੁੱਲਾ ਕੋਣੀ ਸੀ ਮੈਨੂੰ।
ਅੱਛਾ, ਇਹ ਕੱਟਣ ਲਏ ਸੀਗੇ, ਮੈਂ ਸੋਚਿਆ ਕਿਤੇ ਮੈਨੂੰ ਮਾਰਨ ਲਈ ਗਿਆ।
ਹਾਂ, ਐਵੇਂ ਹੀ ਬਸ ਉਹ ਕੀਤੀ ਰੱਖਦਾ ਹੈਗਾ।
ਸਾਡਾ ਸਿਲੰਡਰ ਜਿਹੜਾ ਲੱਗਿਆ ਹੋਇਆ ਚੁੱਲ੍ਹੇ ਤੇ ਹੋ ਗਿਆ ਖਤਮ। ਤੇ ਹੁਣ ਰੇਹੜੀ ਵਾਲਾ ਸਿਲੰਡਰ ਲਾਉਣੇ ਆ, ਇਹ ਵੀ ਹੋ ਗਿਆ ਸਿਸਟਮ ਹਨਾ। ਓਏ,
ਚੱਕ ਲੈ ਹੁਣ।
ਮੈਂ ਜਾਣ ਕੇ ਮਾਰਿਆ ਤੈਨੂੰ, ਛੱਡ ਦੇ। ਮੇਰੇ ਤੇ ਗੁੱਸਾ ਕਰਨ ਲੱਗ ਗਈ, ਮੈਂ ਤੈਨੂੰ ਮਾਰਿਆ ਜਾਣ ਕੇ?
ਤੂੰ ਵੇਖ ਤਾਂ ਲੈਂਦਾ।
ਲੈ ਵੇਖ ਤਾਂ ਲੈਂਦਾ, ਵੇਖਣਾ ਤੂੰ ਸੀ, ਮੈਂ ਕੀ ਵੇਖਣਾ? ਤੂੰ ਵੇਖਣਾ ਸੀ ਨਾ ਵੀ ਹਾਂ ਉਧਰ ਕਿਵੇਂ ਜ਼ਿਆਦਾ ਲੱਗ ਗਈ ਜੀ। ਆਪਣੇ ਆ ਰਹੀ ਬਰਸਾਤ ਤੇ ਵਧੀਆ ਮੌਸਮ ਹੋ ਗਿਆ ਠੰਡਾ। ਤੇ ਤੂੰ ਕੀ ਕਹਿਣਾ ਹੈ, ਬਰਸਾਤ 'ਚ ਜਾਣੀ ਹੈ?
ਨਾ, ਮੈਂ ਕਿਹਾ ਫਰਸ਼ ਧੋ ਲਵਾਂ।
ਦੇਖ ਲੈ, ਆਲੂ ਤਾਂ ਛਿੱਲ ਲੈ ਪਹਿਲਾਂ, ਫਰਸ਼ ਬਾਅਦ ਚ ਧੋ ਲਈ। ਬਰਸਾਤ 'ਚ ਤੇਰਾ ਵੈਸੇ ਨਹਾਉਣ ਨੂੰ ਜੀ ਕਰਦਾ ਮੈਨੂੰ ਰਹਿਣਾ ਵੀ ਜਾਵਾਂ। ਚੱਲ ਤੇਰੀ ਮਰਜ਼ੀ ਹੈ ਫਿਰ, ਦੇਖ ਲੈ, ਕਰ ਲੈ ਸਾਫ਼। ਹੁਣ ਇਹ ਪੌਦਿਆਂ ਦੇ ਦੁਆਲੇ ਹੋ ਰਹੀ ਹੈ, ਕੀ ਕਰਦੀ ਪਈ ਹੈ? ਹੈਂ, ਇਹ ਪੱਤਾ ਤੋੜ ਲੈ, ਸੁੱਕ ਗਿਆ ਕਿ?
ਨਹੀਂ, ਉਹ ਸਾਫ ਸਫਾਈ।
ਚੱਲ ਕਰ ਛੇਤੀ ਤੇ ਉਹ ਲਿਆ ਯਾਰ, ਚੱਪ ਮਸਾਲਾ ਲਿਆ ਪਾ ਕੇ। ਆਪਾਂ ਆਲੂ ਤਿਆਰ ਕਰ ਰਹੇ ਹਾਂ ਜੀ ਪੇਟੀ ਵਾਸਤੇ।
ਇੱਕ ਐਸ ਤਰੀਕੇ ਦਾ ਪੱਤਾ ਹੋ ਗਿਆ ਸੀ, ਪਿੰਡ ਜਿਹਾ ਲੱਗੀ ਜਾਂਦਾ ਸੀ, ਮੈਂ ਸਾਫ਼ ਕਰਤਾ।
ਹੂੰ ਸੁੱਕ ਗਿਆ ਇਹ ਪਤਾ।
ਕੁਛ ਉਸ ਵਿੱਚ ਵੀ ਹੈਗਾ ਸੀ, ਛੋਟੇ ਵਿੱਚ ਵੀ।
ਅੱਛਾ
ਉਹਨਾਂ ਬੱਚਿਆਂ ਨੂੰ ਵੀ ਧਿਆਨ ਦੇ ਦਿਆ ਕਰੋ, ਉਹਨੇ ਮਨੇ ਵੀ ਉਹਨਾਂ ਨੂੰ ਕੁਛ ਚਾਹੀਦਾ ਹੈ ਖਾਣ ਪੀਣ ਨੂੰ ਤਾਂ ਲਿਆ ਦੋ।
ਚਲੋ, ਖਾਣ ਪੀਣ ਨੂੰ ਤੂੰ ਹੀ ਦੇਣੀ ਆ, ਸਾਨੂੰ ਖਾਣ ਪੀਣ ਨੂੰ ਤੂੰ ਦੇਣਾ, ਉਹਨੂੰ ਵੀ ਤੂੰ ਦੇ ਦਿਆ ਕਰ, ਉਹਨਾਂ ਨੂੰ ਵੀ।
ਮੈਨੂੰ ਪਤਾ ਨਹੀਂ ਨਾ ਕੀ ਦੇਣਾ।
ਹਾਂ, ਪਤਾ ਨਹੀਂ ਤੈਨੂੰ। ਉਹ ਮੈਂ ਮੰਗਾਈ ਐ, ਉਹ ਇਹਦੇ ਚੋਂ ਪੈਂਦੀ ਆ, ਖਾਦ ਹੀ ਪੈਂਦੀ ਹੁੰਦੀ ਆ, ਮੰਗਾਈ ਅੱਜ, ਪੈਕਟ ਆਵੇਗਾ। ਚੱਲਿਆ ਮਸਾਲਾ ਲਿਆ ਪਾ ਕੇ ਦਵਾ ਦਵਾ, ਲੈ ਫੜ। ਕਿਸੇ ਨੂੰ ਤਾਂ ਕਿਸੇ ਦੀ ਜੁਦਾਈ ਮਾਰ ਗਈ, ਕਿਸੇ ਨੂੰ ਕਿਸੇ ਦੀ ਕੀਤੀ ਭਕਾਈ ਮਾਰ ਗਈ, ਠੀਕ ਹੈ, ਤੇ ਮੈਨੂੰ ਲੱਗਦਾ ਤੈਨੂੰ ਨਾ ਸਫਾਈ ਮਾਰ ਗਈ।
ਫਿਰ ਵੀ ਮੇਰੇ ਕੋਲ ਹੁੰਦੀ ਨਹੀਂ ਸਫਾਈ।
ਹਰ ਟਾਈਮ ਹਰ ਟਾਈਮ ਲੱਗੀ ਰਹੇਗੀ ਪੂਰੀ, ਫਿਰ ਵੀ ਨਹੀਂ ਆਉਂਦੀ।
ਸਫਾਈ ਨਹੀਂ ਹੁੰਦੀ ਨਹੀਂ, ਮੈਨੂੰ ਕੋਈ ਸਾਰੇ ਕਹਿ ਦਿੰਦੇ ਨੇ ਇਹਦੇ ਕੋਲ ਸਫਾਈ ਨਹੀਂ ਹੁੰਦੀ ਹੈਗੀ ਇਹ ਸਹੀ ਤਰੀਕੇ।
ਅੱਛਾ
ਹਾਂ।
ਹਾਂਜੀ, ਆਪਾਂ ਆਪਣੀ ਰੇਹੜੀ ਕਰ ਲਈ ਤਿਆਰ ਤੇ ਆਪਾਂ ਚੱਲੇ ਆ ਕੰਮ ਤੇ ਆਪਦੇ। ਹੈਲੋ, ਟਾਈਮ ਅੱਜ ਜ਼ਿਆਦਾ ਹੋ ਗਿਆ।
ਦੋ ਵੱਜ ਗਏ।
ਹਾਂ, ਦੋ ਵੱਜ ਗਏ। ਚਲੋ, ਆਪਾਂ ਕਿੱਥੇ ਇੱਕ ਵਜੇ ਜਾਂਦੇ ਹੁੰਦੇ ਸੀ, ਦੋ ਵੱਜ ਗਏ ਅੱਜ, ਟਾਈਮ ਓਵਰ ਹੋ ਗਿਆ, ਓਵਰ। ਚਲੋ ਠੀਕ ਹੈ ਜੀ, ਚੱਲ ਜੀ, ਅਸੀਂ ਆ ਗਏ ਆਪਦੇ ਕੰਮ ਤੇ। ਅੱਗੇ ਖੜੀ ਮਿਲੀ ਸਕੂਟੀ, ਹੁਣ ਭਾਈ ਸਾਹਿਬ ਗੋਲ ਗੱਪੇ ਖਾ ਰਹੇ ਨੇ, ਆਣਗੇ ਤਾਂ ਫਿਰ ਕਰਦੇ ਆ। ਸ਼ਾਕਿਆ ਸਾਹਿਬ, ਮੈਂ ਯਾਰ ਗੱਡੀ ਮੇਰੀ ਵਿਚਾਲੇ ਰੁਕ ਗਈ ਬਾਈ। ਸਾਰਾ ਜੀ ਆਪਣਾ ਸਿਲੰਡਰ ਤੇ ਆਪਣਾ ਤਵੀ ਰੱਖ ਲਈ। ਹੁਣ ਆਪਣਾ ਲਾ ਕੇ ਸੈਟਅਪ ਆਪਾਂ ਫਿਰ ਬਣਾ ਦੀ ਪਰੀ ਆ ਗਏ ਅੱਜ ਸਕੂਲ ਤੋਂ ਸਿੱਧਾ ਦੁਕਾਨ ਤੇ ਐਂਟਰੀ। ਠੀਕ ਹੈ ਜੀ, ਆਪਣਾ ਸੈਟਅਪ ਲੱਗ ਗਿਆ ਤੇ ਹੈ
ਮੰਮੀ ਨੂੰ ਅਸੀਂ ਨਹੀਂ ਆਏ, ਮੰਮੀ ਮੰਮੀ ਨੂੰ ਉਤਾਰਿਆ ਸਾਨੂੰ ਵੈਨ ਤੋਂ, ਅਸੀਂ ਨਹੀਂ ਆਏ।
ਤੇਰੀ ਮੰਮੀ ਨੂੰ ਉਤਾਰਿਆ? ਅੱਛਾ, ਚਲੋ ਠੀਕ ਹੈ।
ਬੈਠੇ ਸੀ ਅੱਗੇ ਉਤਰਨਾ ਸੀ।
ਇਹਨਾਂ ਦੀ ਡਿਸਕਸ ਚੱਲ ਰਹੀ ਹੈ ਇਹਨਾਂ ਦੀ ਹੁਣ,
ਤੈਨੂੰ ਬਾਅਦ ਵੀ ਦੇਖਿਆ, ਤੂੰ ਗੱਲਾਂ ਕਰਦੀ ਵੀ ਸੀ, ਤੂੰ ਗੱਲਾਂ ਹੀ ਕਰਦੀ ਵੀ ਸੀਗੀ, ਤੇਰੇ ਦੋਸਤ ਵੀ ਤੇਰੇ ਨਾਲ ਹੀ ਲੱਗੇ ਹੋਏ।
ਇਹਨਾਂ ਦੀ ਡਿਸਕਸ ਦੇਖ, ਬਸ ਬਹਿਸ ਹੋਈ ਜਾਂਦੀ ਹੈ ਪੂਰੀ ਰੱਜ ਕੇ। ਭਾਈ ਇਹਨਾਂ ਜਾਣ ਦਾ ਟਾਈਮ ਹੋਇਆ ਘਰੇ, ਬਾਏ ਕਰੋ ਤੇ ਜਾਓ। ਠੀਕ ਹੈ ਜੀ, ਸਾਡਾ ਵੀ ਚਾਹ ਦਾ ਟਾਈਮ ਹੋ ਰਿਹਾ, ਐਡੀ ਗੱਲ ਨਹੀਂ ਹੈ। ਆਪ ਕੱਲਾ ਕੱਲਾ ਪੀ ਜਾਂਦਾ, ਹੁਣ ਜੈਸ ਕਰ ਲੈ।
ਬਾਅਦ ਚ ਕਰ ਲਾਂਗੇ।
ਇਹ ਆ ਚੱਲ, ਪੌਣੇ ਅੱਠ ਦਾ ਟਾਈਮ ਹੋ ਗਿਆ ਤੇ ਆਪਾਂ ਬੈਠੇ ਆ ਆਪਦੇ ਕੰਮ ਤੇ। ਅੱਜ ਕੰਮ ਥੋੜਾ ਮੰਦਾ ਹੈ, ਜ਼ਿਆਦਾ ਸਹੀ ਨਹੀਂ ਹੈਗਾ, ਪੇਟੀਆਂ ਪਈਆਂ ਨੇ ਤੇ ਨਹੀਂ ਤਾਂ ਇਸ ਟਾਈਮ ਤੱਕ ਵਾਧੂ ਹੋ ਜਾਂਦੇ ਨੇ, ਅੱਜ ਤਾਂ ਲਿਫਾਫਾ ਵੀ ਪੇਟੀਆਂ ਦਾ ਭਰਿਆ ਪਿਆ। ਚਲੋ ਵਾਹਿਗੁਰੂ ਨੇ ਜੋ ਕਰਮਾਂ 'ਚ ਲਿਖਿਆ ਮਿਲ ਜੂਗਾ ਜੀ। ਹਾਂਜੀ, ਅਸੀਂ ਕਰ ਲਈ ਜੀ ਤਿਆਰੀ, ਸਮਾਨ ਲੱਦ ਲਿਆ ਰੇਹੜੀ 'ਚ ਤੇ ਭਾਈ ਸਾਹਿਬ ਜੀ ਕੋਲ ਖੜੇ ਸੀ, ਬਾਈ ਜੀ ਖੜੇ ਨੇ ਅਜੇ, ਰੇਹੜੀ ਸਾਂਭੀ ਜਾਂਦੇ ਆ। ਚਲੋ ਮੇਰਾ ਸਮਾਨ ਜਿਸ ਦਿਨ ਮੇਰੇ ਤੋਂ ਨਹੀਂ ਰੱਖਿਆ ਜਾਂਦਾ, ਬਾਈ ਜੀ ਮੇਰਾ ਸਮਾਨ ਰਖਵਾਉਂਦੇ ਆ, ਰਖਵਾ ਕੇ ਹੁਣ ਉਹ ਭਾਈ ਮੰਗੂ ਆ ਜਾਂਦਾ, ਬਾਈ ਉਹ ਰਖਵਾਉਂਦੇ ਜਾਏ, ਬਾਈ ਰਖਵਾਉਂਦੇ ਆ। ਤਾਂ ਉਹਨੂੰ ਫਿਰ ਜਵਾਕਾਂ ਨੂੰ ਆਉਣਾ ਔਖਾ ਹੋ ਜਾਂਦਾ ਨਾ, ਤਾਂ ਕਰਕੇ। ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਜੀ। ਜੀ।
ਹਾਂਜੀ, ਮੈਂ ਆ ਗਿਆ ਜੀ ਘਰੇ ਤੇ ਕੁਛ ਕੁਛ ਮੈਨੂੰ ਨੀਂਦਰ ਵੀ ਆਉਣ ਲੱਗ ਗਈ ਸੀ। ਮੈਂ ਹੁਣ ਇਸ ਵਲੋਗ ਨੂੰ ਕਰਦੇ ਆਪਾਂ ਐਂਡ। ਤੇ ਆਹ ਤੂੰ ਕੀ ਕਹਿੰਦੀ ਪਈ ਸੀ, ਕਿਹੜੀ ਫਿਲਮ? ਹਾਂ, ਉਹ ਆਈ ਹੈ ਬੀਬੀ ਰਜਨੀ ਫਿਲਮ।
ਹਾਂਜੀ।
ਹਾਂ, ਬਹੁਤ ਸੋਹਣੀ ਫਿਲਮ ਹੈ, ਆਪ ਵੀ ਵੇਖੋ, ਆਪਦੇ ਬੱਚਿਆਂ ਨੂੰ ਵੀ ਵਿਖਾਓ, ਬਹੁਤ ਸੋਹਣੀ ਹੈ। ਅਸੀਂ ਵੀ ਜਾਣਾ ਹੈ ਜੀ ਵੇਖਣ।
ਅਸੀਂ ਵੇਖੀ ਨਹੀਂ ਹੈ, ਟ੍ਰੇਲਰ ਥੋੜੇ ਥੋੜੇ ਵੇਖੇ ਨੇ।
ਟ੍ਰੇਲਰ ਟ੍ਰੇਲਰ ਵੇਖਿਆ ਸੀ, ਟ੍ਰੇਲਰ ਥੋੜ੍ਹੇ ਥੋੜ੍ਹੇ ਦੇਖੇ, ਉਹ ਵੀ ਬੜੇ ਵਧੀਆ ਲੱਗੇ।
ਹਾਂ।
ਤੇ ਵਾਹਿਗੁਰੂ, ਚਲੋ ਚੰਗੀ ਗੱਲ ਹੈ। ਆਪਾਂ ਇਸ ਵਲੋਗ ਨੂੰ ਕਰਦੇ ਹਾਂ ਹੁਣ ਐਂਡ, ਤੇ ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਤੇ ਮਿਲਦੇ ਹਾਂ ਨੈਕਸਟ ਵਲੋਗ 'ਚ। ਬਾਏ।